ਜ਼ਿੰਦਾਬਾਦ ਨੂੰ ਲਾਈਵ ਦੇਖਦੇ ਤੁਹਾਡੇ ਆਪਣੇ ਹੋਸਟ ਤੇ ਦੋਸਤ ਮੇਜਰ ਸਿੰਘ ਚੱਕ ਸਾਹਿਬ ਵੱਲੋਂ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ। ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲਬਾਤ ਕਰਨੀ ਆ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀਆਂ ਜਿਹੜੀਆਂ ਉਹਨਾਂ ਨੂੰ ਸੇਵਾਵਾਂ ਮੁਕਤ ਕਰ ਦਿੱਤਾ ਗਿਆ ਆ। ਤੇ ਆਜੋ ਪਹਿਲਾਂ ਆਪਾਂ ਗੱਲਾਂ ਬਾਤਾਂ ਕਰਾਂਗੇ ਥੋੜਾ ਜਿਹਾ ਇਹ ਕੀ ਕਾਰਨ ਬਣਿਆ, ਥੋੜ੍ਹੀਆਂ ਆਪਾਂ ਬਰੀਫ ਦੇ ਵਿੱਚ ਛਾਨਣਾ ਲਾਉਣਾ ਹੈ। ਤੁਹਾਨੂੰ ਵੀ ਪਤਾ ਆ ਸਰਦਾਰ ਨਛੱਤਰ ਸਿੰਘ ਚੌਹਾਨ ਪੰਥ ਦਰਦੀ ਸਾਡੇ ਨਾਲ ਜੁੜੇ ਹੋਏ ਆ। ਤੇ ਆਜੋ ਉਹਨਾਂ ਦਾ ਪਹਿਲਾਂ ਆਪਾਂ ਸਿੰਘ ਸਾਹਿਬ ਦਾ welcome ਕਰਦੇ ਤੇ ਉਹਨਾਂ ਦੀ ਨਜ਼ਰ ਦੇ ਥਰੂ ਥੋੜ੍ਹੀ ਜਿਹੀ ਹਲਕੀ ਫੁਲਕੀ ਜੀ ਗੱਲਬਾਤ ਕਰਾਂਗੇ ਵੀ ਗਿਆਨੀ ਜਥੇਦਾਰ ਹਰਪ੍ਰੀਤ ਹੋਣਾਂ ਦਾ ਜਿਹੜੀਆਂ ਸੇਵਾਵਾਂ ਮੁਕਤ ਕੀਤੀਆਂ ਗਈਆਂ ਉਹਦੇ ਕੀ ਕਾਰਨ ਬਣੇ ਆ। ਆਜੋ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਤੇ ਆਜੋ ਪਹਿਲਾਂ ਸਰਦਾਰ ਨਛੱਤਰ ਸਿੰਘ ਚੌਹਾਨ ਸਾਹਿਬ ਦਾ welcome ਕਰਦੇ ਹਾਂ। ਸਿੰਘ ਸਾਹਿਬ, ਮੇਰੇ ਵੱਲੋਂ ਤੁਹਾਨੂੰ ਜ਼ਿੰਦਾਬਾਦ ਦੇ ਉੱਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੇਜਰ ਸਿੰਘ ਜੀ, ਆਪ ਜੀ ਨੂੰ ਤੇ ਸੁਣਨ ਵਾਲਿਆਂ ਨੂੰ ਤੇ ਟੈਲੀਵਿਜ਼ਨ ਪ੍ਰੋਗਰਾਮ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਹੀ ਬੜੇ ਆਦਰ ਸਤਿਕਾਰ ਪਿਆਰ ਸਤਿਕਾਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਸਿੰਘ ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਤੇ ਕਹਿੰਦੇ ਹੁੰਦੇ ਆ ਵੀ ਇੱਕ ਗੱਲ ਤਾਂ ਪੱਕੀ ਹੋ ਗਈ ਆ, ਅੱਜ ਤੋਂ ਲੈ ਕੇ ਇਹ ਇਹ ਅੱਜ ਇਹ ਅੱਜ ਦੀ ਇੱਕ ਨਵੀਂ ਇਹ ਨਿਊਜ਼ ਨਹੀਂ ਹੈਗੀ, ਇਸ ਤੋਂ ਪਹਿਲਾਂ ਵੀ ਇੱਦੇ ਜਥੇਦਾਰਾਂ ਨੂੰ ਕੱਢਿਆ ਗਿਆ, ਹਟਾਇਆ ਗਿਆ। ਤੇ ਆਪਾਂ ਥੋੜ੍ਹੀ ਜਿਹੀ ਬਰੀਫ ਦੇ ਵਿੱਚ ਮੈਂ ਕਹੂੰਗਾ ਥੋੜਾ ਜਿਹਾ ਨਾ ਜਿਹੜਾ ਜਥੇਦਾਰ ਗਿਆਨੀ ਹਰਪ੍ਰੀਤ ਹੋਣਾਂ ਦੀਆਂ ਸੇਵਾਵਾਂ ਮੁਕਤ ਹੋਈਆਂ ਆ, ਤੁਹਾਡੀ ਨਜ਼ਰ ਕੀ ਕਹਿੰਦੀ ਆ ਵੀ ਇਹ ਕਿੱਥੋਂ ਕੋ ਸ਼ੁਰੂਆਤ ਹੋਈ ਇੱਥੇ ਇਹ ਇੱਥੇ ਤੱਕ ਆਈ ਆ, ਉਹਦਾ ਬਰੀਫ ਦੇ ਵਿੱਚ ਗੱਲਬਾਤ ਕਰੀਏ।
ਮੇਜਰ ਸਿੰਘ ਜੀ, ਇਹ ਜੋ ਕੁਝ ਵੀ ਹੋਇਆ ਹੈਗਾ ਇਹਦੀ ਪਹਿਲਾਂ ਹੀ ਪਤਾ ਸੀ ਵੀ ਜੋ ਕੁਝ ਹੋਣਾ ਹੈਗਾ ਉਹ।
ਹਾਂਜੀ,
ਕੋਈ ਨਵੀਂ ਗੱਲ ਤਾਂ ਹੈ ਨਹੀਂ, ਕਿਉਂਕਿ ਦੁਨੀਆ ਦੇ ਵਿੱਚ ਜਿਹੜੇ ਲੋਕ ਜੁਰਤ ਵਾਲੇ ਹੁੰਦੇ ਆ, ਗੈਰਤਮੰਦ ਹੁੰਦੇ ਆ, ਉਹ ਆਪਣੀ ਜਿਹੜੀ ਹੈ ਕੁਦਰਤ ਵੱਲੋਂ ਦਿੱਤੀ ਹੋਈ ਜਿਹੜੀ ਸੁਗਾਤ ਹੈਗੀ ਹੈ ਗੈਰਤ ਦੀ ਜਾਂ ਸੱਚਾਈ ਦੀ, ਉਹ ਤਾਂ ਆਪਣਾ ਕੰਮ ਕਰਦੇ ਆ।
ਹੂੰ ਹੂੰ
ਲੇਕਿਨ ਜੇ ਹਿਸਟਰੀ ਨੂੰ ਤੁਸੀਂ ਸਾਰੇ ਪਾਸੇ ਝਾਤੀ ਮਾਰ ਕੇ ਦੇਖ ਲਓ, ਤੇ ਉਹਨਾਂ ਨਾਲ ਜਿਹੜਾ ਵਰਤਾਓ ਜਿਹੜਾ ਹੈਗਾ ਉਹ ਸੌਖਾ ਨਹੀਂ ਹੁੰਦਾ ਹੈਗਾ।
ਹਾਂਜੀ, ਹਾਂਜੀ,
ਉਹ ਤਾਂ ਇਹੋ ਜਿਹਾ ਹੀ ਹੁੰਦਾ ਹੈਗਾ ਕਿ ਜਿਹੜੇ ਬੰਦੇ ਨੂੰ ਕੱਢ ਕੇ ਉਹ ਬਾਹਰ ਮਾਰਦੇ ਆ।
ਹਾਂਜੀ, ਹੂੰ
ਲੋਕਾਂ ਨੇ, ਜਿਹੜਾ ਲੋਕਾਂ ਨੇ, ਦੇਖੋ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਜਿਹਨਾਂ ਲੋਕਾਂ ਨੇ ਕੌਮ ਦੇ ਲਈ, ਮੁਲਕ ਦੇ ਲਈ ਕੁਰਬਾਨੀਆਂ ਕੀਤੀਆਂ ਹੈਗੀਆਂ, ਤੁਹਾਨੂੰ ਪਤਾ ਉਹ ਲੋਕ ਭੁੱਖੇ ਮਰ ਗਏ ਉਹ ਅਖੀਰ ਵਿੱਚ।
ਹਾਂਜੀ, ਹੂੰ ਬਿਲਕੁਲ ਬਿਲਕੁਲ ਸਹੀ ਗੱਲ। ਹੂੰ
ਤੇ ਜਿਹਨਾਂ ਲੋਕਾਂ ਨੇ ਕੁਰਬਾਨੀ, ਜਿਹੜੇ ਲੋਕ ਮਕਾਰ ਲੋਕ ਹੁੰਦੇ ਆ, ਗਦਾਰ ਲੋਕ ਹੁੰਦੇ ਆ, ਉਹ ਲੋਕ ਹਮੇਸ਼ਾ ਹੀ ਜਿਹੜੀਆਂ ਮੌਜਾਂ ਮਾਣਦੇ ਆ, ਲੇਕਿਨ ਉਹਨਾਂ ਨੂੰ ਫਟਕਾਰ ਜਿਹੜੀ ਇਸ ਦੁਨੀਆ 'ਚ ਵੀ ਪੈਂਦੀ ਆ ਤੇ ਅੱਗੋਂ ਵੀ ਉਹਨਾਂ ਨੂੰ ਪੈਂਦੀ ਹੈਗੀ ਆ।
ਹੂੰ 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 ਹੂੰ
ਤੇ ਇਹ ਜਿਹੜਾ ਹੈ, ਪਹਿਲਾਂ ਦੇਖੋ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ, ਕਿਉਂਕਿ ਉਹ ਸੂਝਵਾਨ, ਪੜ੍ਹੇ ਲਿਖੇ ਤੇ ਹਰ ਪੱਖੋਂ ਗਿਆਨ ਉਹਨਾਂ ਨੂੰ ਹੈਗਾ।
ਹੂੰ ਬਿਲਕੁਲ।
ਤੇ ਪਹਿਲੇ ਤਾਂ ਉਹਨਾਂ ਨੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕਿੰਨੇ ਸਾਲ ਬਣਾ ਕੇ ਰੱਖਿਆ, ਜਦ ਕਿ ਉਹਨਾਂ ਨੂੰ ਪੂਰਨ ਜਥੇਦਾਰ ਨਹੀਂ ਬਣਾਇਆ ਉਹਨਾਂ ਨੇ।
ਹੂੰ ਹੂੰ
ਲੇਕਿਨ ਜਦ ਉਹਨਾਂ ਨੇ ਕੁਝ ਗੱਲਾਂ ਜਿਹੜੀਆਂ ਸੀਗੀਆਂ ਇਹਨਾਂ ਨੂੰ ਆਪਣੇ ਲਈ ਕਹੀਆਂ ਕਿ ਤੁਸੀਂ ਤੁਹਾਡੇ ਵਿੱਚ ਇਹ ਜਿਹੜੀਆਂ ਹੈਗੀਆਂ ਪਾਰਟੀ ਵਿੱਚ ਜਾਂ ਲੀਡਰਸ ਦੇ ਵਿੱਚ ਸਾਨੂੰ ਇਹ ਜਿਹੜੀ ਗੱਲਾਂ ਹੈਗੀਆਂ ਸਾਨੂੰ ਇਮਾਨਦਾਰੀ ਦੀਆਂ, ਸੱਚਾਈ ਦੀਆਂ, ਧਰਮ ਦੀਆਂ ਕਰਨੀਆਂ ਪੈਣਗੀਆਂ, ਤਾਂ ਉਸ ਵੇਲੇ ਇਹਨਾਂ ਲੋਕਾਂ ਨੂੰ ਉਹਨਾਂ ਵਿੱਚੋਂ ਬੂ ਆਉਣ ਲੱਗ ਪਈ ਕਿ ਇਹੋ ਕਿਸੇ ਫਲਾਣੇ ਦਾ ਮਿਲਿਆ ਹੋਇਆ ਹੈਗਾ ਜਾਂ ਇਹ ਗਦਾਰ ਹੈਗਾ।
ਹੂੰ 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 ਹਾਂਜੀ ਹਾਂਜੀ
ਤੇ ਉਸ ਵੇਲੇ ਉਹਨਾਂ ਨੇ ਉਹਨਾਂ ਨੂੰ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਤੋਂ ਵੀ ਲਾਹ ਕੇ ਪਰੇ ਕਰ ਦਿੱਤਾ।
ਹੂੰ ਬਿਲਕੁਲ ਸਹੀ ਗੱਲ। ਹੂੰ ਹੂੰ
ਤੇ ਫਿਰ ਬਾਅਦ ਵਿੱਚ ਉਹਨਾਂ ਨੇ ਉਹਨਾਂ ਨੂੰ ਜਥੇਦਾਰ ਜਿਹੜਾ ਹੈਗਾ ਬਣਾਤਾ ਆਪਣੇ।
ਹੂੰ
ਤੇ ਇਹਦੇ ਵਿੱਚ ਹੋਇਆ ਕੀ ਹੈਗਾ ਕਿ ਜੇ ਜਿਹੜੇ ਜਿਸ ਵੇਲੇ ਇਹ ਜਿਹੜਾ ਅਕਾਲੀ ਦਲ ਵਿੱਚ ਇੱਕ ਭੁਚਾਲ ਜਿਹੜਾ ਲੰਮੇ ਟਾਈਮ ਤੋਂ ਆਇਆ ਹੋਇਆ ਸੀਗਾ,
ਹਾਂਜੀ
ਉਸ ਭੁਚਾਲ ਦੇ ਵਿੱਚ ਜਿਸ ਵੇਲੇ ਕੁਝ ਲੋਕ ਜਿਹੜੇ ਹੈਗੇ ਸੀ ਉਹ ਅਕਾਲ ਤਖਤ ਸਾਹਿਬ ਉੱਤੇ ਪਹੁੰਚ ਗਏ ਆਪਣੀ ਸ਼ਿਕਾਇਤਾਂ ਲੈ ਕੇ, ਤੇ ਦੂਜੇ ਪਾਸੇ ਜਿਹੜਾ ਸੀ ਉਹ ਸ਼ਿਕਾਇਤਾਂ ਦੇ ਨਾਲ ਜਦ ਇਹਨਾਂ ਦੀ ਪੇਸ਼ੀ ਹੋਈ ਦੋ ਦਸੰਬਰ ਨੂੰ ਵਾਲੇ ਦਿਨ ਵਿੱਚ, ਤਾਂ ਉਹਦੇ ਵਿੱਚ ਬਹੁਤਾ ਜਿਹੜਾ ਰੋਲ ਵੱਡਾ ਹੈਗਾ ਉਹ ਇਹ ਸਮਝਿਆ ਜਾਂਦਾ ਹੈਗਾ ਸੀਗਾ ਸਾਰਿਆਂ ਵੱਲੋਂ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਚੰਦੂ ਮਾਜਰਾ ਨੂੰ ਜਾਂ ਆਪਣੇ ਹੋਰ ਦੂਜੇ ਲੀਡਰ ਸਾਹਿਬਾਨ ਨੂੰ ਆਪਣੇ ਅਕਾਲ ਤਖਤ ਦੇ ਸਾਹਮਣੇ ਉਹਨਾਂ ਨੇ ਟੋਕਾ ਟਾਕੀ ਕਰਕੇ ਉਹਨਾਂ ਨੂੰ ਦੱਸਿਆ, ਝਾੜ ਝਾੜ ਪਾਏ ਕਿ ਤੁਸੀਂ ਇੱਥੇ ਗਲਤ ਹੈਗੇ ਹੋ, ਤੁਹਾਡੇ ਕੋਲ ਕੋਲ ਸਬੂਤ ਹੈਗੇ ਨੇ।
ਹੂੰ ਹਾਂਜੀ ਹੂੰ ਬਿਲਕੁਲ ਹੂੰ ਬਿਲਕੁਲ ਹੂੰ ਹੂੰ
ਤੇ ਇਹ ਜਿਹੜਾ ਹੈਗਾ ਸੀ ਵਿਰਸਾ ਸਿੰਘ ਵਲਟੋਹਾ ਨੂੰ ਵੀ ਉਹਨਾਂ ਨੇ ਦਸ ਸਾਲ ਇੱਕ ਪਾਰਟੀ ਚੋਂ ਕੱਢਿਆ।
ਬਿਲਕੁਲ
ਇਹ ਜਿਹੜੀਆਂ ਗੱਲਾਂ ਬਾਤਾਂ ਹੈਗੀਆਂ ਸੀ ਇਹ ਲੋਕਾਂ ਨੂੰ ਜਿਹੜੀ ਅਕਾਲੀ ਲੀਡਰਸ਼ਿਪ ਹੈਗੀ ਆ ਬਰਦਾਸ਼ਤ ਨਹੀਂ ਹੋਈਆਂ ਇਹ।
ਹਾਂਜੀ
ਤੇ ਉਹਨਾਂ ਨੇ ਫਿਰ ਦਮਦਮਾ ਸਾਹਿਬ ਦਾ ਜਿਹੜਾ ਜਥੇਦਾਰ ਉਹਨਾਂ ਨੂੰ ਬਣਾਤਾ, ਔਰ ਇੱਥੇ ਹੀ ਗੱਲ ਬਸ ਨਹੀਂ ਰਹੀ, ਤੇ ਜਿਹੜੀ ਉਹ ਸਜ਼ਾਵਾਂ ਵੀ ਉਹਨਾਂ ਨੂੰ ਦਿੱਤੀਆਂ ਹੈਗੀਆਂ ਸੀ ਉਹ ਸਜ਼ਾਵਾਂ ਪੂਰੀਆਂ ਕਰਨ ਤੋਂ ਬਾਅਦ ਇਹ ਲੋਕ ਲੀਡਰਸ਼ਿਪ ਜਿਹੜੀ ਹੈਗੀ ਆ ਬਿਸ ਘੋਲਦੀ ਰਹੀ
ਹੂੰ ਹੂੰ
ਇੱਕ ਕਿ ਇਹ ਜਿਹੜਾ ਬੰਦਾ ਹੈਗਾ ਇਹੋ ਇਹ ਸਾਰੇ ਜਿਹੜੀ ਜਿਹੜੀ ਗੇਮ ਹੈਗੀ ਆ ਸਾਰੀ ਇਹਦੇ ਵੱਲੋਂ ਚਲਾਈ ਹੈਗੀ ਆ, ਇਹਨੂੰ ਗਿਆਨ ਹੈਗਾ।
ਹਾਂਜੀ
ਤੇ ਫਿਰ ਮੈਂ ਕਿਹਾ ਸਿੰਘ ਜੀ ਇਹ ਤਾਂ ਗੱਲ ਪਿੱਛੋਂ ਤੋਂ ਬਣੀ ਆਈ ਹੈ ਨਾ, ਇਹੋ ਕੋਈ ਨਵੀਂ ਗੱਲ ਨਹੀਂ ਹੈਗੀ।
ਹੂੰ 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 ਹੂੰ
ਇਹੋ ਜਿਨ੍ਹਾਂ ਲੋਕਾਂ ਨੇ ਕੌਮ ਦੇ ਲਈ ਜਾਂ ਸੱਚ ਕਦੇ ਬੋਲਿਆ ਹੈਗਾ ਉਹਨਾਂ ਨੂੰ ਬੜੀ ਕੀਮਤ ਦੇਣੀ ਪੈਂਦੀ ਆ।
ਬਿਲਕੁਲ ਬਿਲਕੁਲ। ਚੌਹਾਨ ਸਾਹਿਬ, ਇਹ ਥੋੜ੍ਹਾ ਜਿਹਾ ਤੁਹਾਨੂੰ ਵੀ ਪਤਾ ਆ, ਸਾਡੇ ਬਹੁਤ ਹੀ ਕਹਿੰਦੇ ਜਿੰਦਾ ਸ਼ਹੀਦ ਹੈ ਭਾਈ ਰਣਜੀਤ ਸਿੰਘ। ਜੇ ਆਪਾਂ ਭਾਈ ਰਣਜੀਤ ਸਿੰਘ ਦੀ ਗੱਲ ਕਰ ਲਈਏ, ਉਹਨਾਂ ਨੂੰ ਵੀ ਇਸੇ ਤਰ੍ਹਾਂ ਦੇ ਨਾਲ ਗੱਲਬਾਤ ਦੇ ਇੱਕ ਸਾਜ਼ਿਸ਼ ਜਾਂ ਕਹਿ ਲਓ ਜਿੱਦਾਂ ਦੀ ਗੱਲਬਾਤ, ਕਿਉਂ ਜੇ ਇਸ ਬੰਦੇ ਨੇ ਕੋਈ ਕੌਮ ਦੀ ਗੱਲ ਕਰਨੀ ਆ, ਕੋਈ ਗੱਲਬਾਤ ਕਰਨੀ ਆ, ਉਹਨੂੰ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਹੀ ਪੈਣਾ। ਜੇ ਆਪਾਂ ਗੱਲਬਾਤ ਕਰਦੇ ਆ ਜਥੇਦਾਰ ਭਾਈ ਗਿਆਨੀ ਸਾਡੇ ਹਰਪ੍ਰੀਤ ਹੋਣੀ, ਹਰਪ੍ਰੀਤ ਹੋਣਾ ਦੇ ਆਲਰੇਡੀ ਇਹ ਗੱਲ ਮੈਂ ਸੋਸ਼ਲ ਮੀਡੀਆ ਤੇ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਦੀ ਕਿਉਂ ਖਾਸੀ ਉਹਨਾਂ ਨੇ ਕਰੜੇ ਬੋਲ ਬੋਲਿਆ ਤੇ ਖਾਸ ਕਰਕੇ ਗੱਲ ਕਹਿ ਵੀ ਦਿੱਤੀ ਸੀ ਬਈ ਗੁਰੇਜ ਵੀ ਹੈ ਨਹੀਂ ਬਈ ਬਾਦਲਾਂ ਨੇ ਉਹਨਾਂ ਨੂੰ ਲਾਇਆ। ਤੇ ਇਹ ਜੋ ਦੋ ਦਸੰਬਰ ਦਾ ਉਹਨਾਂ ਨੇ ਗੱਲਬਾਤ ਹੋਈ ਸੀ, ਕਹਿੰਦੇ ਉਸ ਤੋਂ ਤੱਕ ਇਹਨਾਂ ਨੇ ਕੱਢਿਆ ਜਿਹੜੇ ਦੋ ਮਹੀਨੇ ਤਿੰਨ ਨਿਕਲੇ ਆ, ਇਹ ਮੇਰੇ ਤੇ ਹੋਣਾ ਹੀ ਹੋਣਾ ਸੀ। ਪਰ ਚੌਹਾਨ ਸਾਹਿਬ, ਜਦੋਂ ਸਾਡੇ ਧਰਮ ਦੇ ਉੱਤੇ ਸਿਆਸਤਾਂ ਭਾਰੀ ਪੈ ਜਾਂਦੀਆਂ ਆ, ਫਿਰ ਕੀ ਬਣੂਗਾ ਸਾਡਾ ਇੱਕ ਉਹ ਜਿਹੜਾ ਸਾਡਾ ਇੱਕ ਘਰ ਆ, ਜੇ ਉਹ ਉੱਥੇ ਧਰਮਾਂ ਦੇ ਉੱਤੇ ਸਾਡੀਆਂ ਸਿਆਸਤਾਂ ਵੱਡੀਆਂ ਹੋਣਗੀਆਂ, ਇਸ ਤੋਂ ਅਸੀਂ ਕੀ ਆਸਾਂ ਲਾ ਸਕਦੇ ਹਾਂ?
ਇੱਕ ਮੇਜਰ ਸਿੰਘ, ਸਿਆਸਤ ਜਿਹੜੀ ਹੈ ਨਾ, ਆਸਾਂ ਦੀ ਜਿਹੜੀ ਗੱਲ ਆਪਾਂ ਕਰਦੇ ਆ ਨਾ, ਇਹ ਸਾਡੇ ਤੇ ਨਿਰਭਰ ਫਿਰ ਗੱਲ ਕਰਦੀ ਹੈ, ਕਿਉਂਕਿ ਅਸੀਂ ਜਿਹੜੇ ਇਹੋ ਜਿਹੇ ਲੋਕ ਹੈਗੇ ਆ, ਜੇ ਅਸੀਂ ਇਹਨਾਂ ਦਾ ਹੁੱਕਾ ਪਾਣੀ ਬੰਦ ਨਹੀਂ ਕਰਦੇ ਹੈਗੇ ਤੇ ਕਸੂਰਵਾਰ ਤਾਂ ਫਿਰ ਅਸੀਂ ਵੀ ਨਾਲ ਹੀ ਹੁੰਦੇ ਨਾ,
ਹਾਂਜੀ। ਹਾਂਜੀ। ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਠੀਕ ਹੈ ਨਾ। ਇਹਦੇ ਵਿੱਚ ਇਹ ਜਿਹੜੀ ਮਨਮਰਜ਼ੀ, ਔਰ ਦੂਜੇ ਪਾਸੇ ਇਹ ਹੈਗਾ ਕਿ ਜੋ ਕੁਛ ਇਹ ਅਕਾਲੀ ਪਾਰਟੀ ਜਿਹੜੀ ਆ, ਜਿਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਵੀ ਇਹਨਾਂ ਲੋਕਾਂ ਨੇ ਮੰਨਣ ਤੋਂ ਇਨਕਾਰ ਕੀਤਾ ਹੋਇਆ ਹੈਗਾ।
ਹੂੰ ਹੂੰ
ਦੇਖੋ, ਜਿਸ ਜਿਸ ਤਰੀਕੇ ਨਾਲ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਤਿੰਨਾਂ ਦਿਨਾਂ ਵਿੱਚ ਤੁਸੀਂ ਆਪਣੇ ਅਸਤੀਫੇ ਦੇ ਕੇ ਲਾਂਭੇ ਹੋ ਜਾਵੋ।
ਹਾਂਜੀ ਬਿਲਕੁਲ।
ਦੂਜੀ ਗੱਲ ਉਹਨਾਂ ਨੇ ਇਹ ਵੀ ਗੱਲ ਕਹੀ ਸੀਗੀ ਵੀ ਇਹ ਜਿਹੜੀ ਲੀਡਰਸ਼ਿਪ ਹੈਗੀ ਆ, ਇਹ ਲੋਕਾਂ ਦਾ ਵਿਸ਼ਵਾਸ ਗੁਆ ਚੁੱਕੀ ਉਹ ਹੈਗੀ ਆ, ਅਯੋਗ ਹੈ।
ਹੂੰ ਹੂੰ ਹੂੰ
ਤੀਜਾ ਉਹਨਾਂ ਨੇ ਕੀਤਾ ਸੀਗਾ ਕਿ ਜਿਹੜੇ ਸੱਤ ਮੈਂਬਰੀ ਕਮੇਟੀ ਹੈਗੀ ਆ, ਉਹ ਛੇ ਮਹੀਨਿਆਂ ਵਿੱਚ ਆਪਣੀ ਜਿਹੜੀ ਆ ਭਰਤੀ ਕਰਨਗੇ, ਤਾਂ ਫਿਰ ਛੇ ਮਹੀਨੇ ਤੋਂ ਬਾਅਦ ਉਹਨਾਂ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਹੋਏਗੀ।
ਹੂੰ
ਲੇਕਿਨ ਹੁਣ ਆਪਾਂ ਸਾਰੇ ਇਹ ਗੱਲ ਬਾਤ ਕਰਦੇ ਹੀ ਹਾਂ ਨਾ ਕਿ ਕਿਹੜੀ ਗੱਲ ਉਹਨਾਂ ਨੇ ਕਿ ਮੌਕੇ ਤੇ ਕੀਤੀ ਹੈਗੀ ਆ।
ਹਾਂਜੀ ਹਾਂਜੀ।
ਜੇ ਉਹਨਾਂ ਲੋਕਾਂ ਨੇ ਅਸਤੀਫਾ ਦਿੱਤਾ ਵੀ ਹੈਗਾ ਤਾਂ ਉਹ ਕਹਿੰਦੇ ਜਿੱਦਾਂ ਸੌ ਛਿੱਤਰ ਵੀ ਖਾ ਕੇ ਤੇ ਸੌ ਗੰਢੇ ਖਾਣ ਵਾਲੀ ਗੱਲ ਹੈਗੀ ਆ।
ਜਾਂ ਹੂੰ ਹੂੰ
ਲੇਕਿਨ ਇਹ ਹੈ ਵੀ ਜਿਹੜਾ ਲੋਕਾਂ ਦੇ ਵਿੱਚ ਪਿਛਲੇ ਲੰਬੇ ਟਾਈਮ ਤੋਂ ਇਹਨਾਂ ਦੀ ਗਦਾਰੀ ਦਾ, ਝੂਠਿਆਂ ਦਾ, ਲੁੱਟ ਖਸੁੱਟ ਦਾ, ਧਾਰਮਿਕ ਦਖਲਅੰਦਾਜ਼ੀ ਦਾ, ਡੇਰਾਵਾਦ ਨੂੰ ਪ੍ਰਮੋਟ ਕਰਨ ਦਾ, ਤੇ ਜਿਹੜੇ ਕਰਪਟ ਜਿਹੜੇ ਅਫਸਰ ਹੈਗੇ ਸੀ ਉਹਨਾਂ ਲੋਕਾਂ ਨੂੰ ਚੰਗੀਆਂ ਜੋਬਾਂ ਦੇਣ ਦਾ, ਉਹਨਾਂ ਨੂੰ ਟਿਕਟਾਂ ਦੇ ਕੇ ਉਹਨਾਂ ਨੂੰ ਵਜ਼ੀਰੀਆਂ ਦੇਣ ਦਾ, ਇਹ ਜਿਹੜਾ ਡਰਾਮਾ ਹੈਗਾ ਸੀ ਨਾ, ਉਹ ਹੁਣ ਬਿਲਕੁਲ ਨੰਗਾ ਹੋ ਚੁੱਕਿਆ ਹੈਗਾ।
ਹਾਂਜੀ ਹੂੰ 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 ਨੰਗਾ ਹੋ ਚੁੱਕਾ।
ਹੁਣ ਕਿਸੇ ਗੱਲ ਦਾ ਕੋਈ ਭੁਲੇਖਾ ਨਹੀਂ ਹੈ ਇਸ ਵੇਲੇ।
ਹੂੰ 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 ਪਰ ਪਰ
ਔਰ ਕੌਮ ਨੂੰ ਆਪਣੇ ਆਪ, ਕੌਮ ਜਿਹੜੀ ਆ ਉਹ ਜਿੰਨੀ ਦੇਰ ਤੱਕ ਨਹੀਂ ਸਮਝਦੀ ਇਸ ਗੱਲ ਨੂੰ, ਉਨੀ ਦੇਰ ਤੱਕ ਸਾਡੇ ਇਹ ਹਨੇਰਾ ਇਸ ਤਰੀਕੇ ਨਾਲ ਚੱਲਦਾ ਰਹਿਣਾ ਹੈਗਾ।
ਹੂੰ ਹੂੰ
ਇਹ ਤਾਂ ਕੌਮ ਨੂੰ ਹੁਣ ਮੰਨਣ ਦੀ ਗੱਲ ਹੈ ਨਾ ਵੀ ਕੌਮ ਇਹਦੇ ਉੱਤੇ ਕਿੰਨਾ ਕੁ ਸਟੈਂਡ ਲੈਂਦੀ ਹੈਗੀ ਆ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਪਰ ਚੌਹਾਨ ਸਾਹਿਬ, ਤੁਸੀਂ ਇੱਕ ਦੇਖੋ ਵੀ ਜੇ ਹੁਣ ਇਸੇ ਤਰ੍ਹਾਂ ਸਾਡੇ ਜਿਹੜੇ ਸੂਝਵਾਨ ਸਾਡੇ ਜਥੇਦਾਰ ਗਿਆਨੀ ਆ, ਤੇ ਜੇ ਇਦਾਂ ਹੀ ਲਾਹੁਣੇ ਸ਼ੁਰੂ ਕਰ ਦਿੱਤੇ, ਜੇ ਉਹਨਾਂ ਉਸ ਇੱਕ ਪਰਿਵਾਰ ਦੇ ਗੱਲਬਾਤ, ਜੇ ਕਿਸੇ ਨੇ ਵੀ ਉਹਦੀ ਗੱਲਬਾਤ ਕਰਨੀ ਆ ਤੇ ਉਹਨੂੰ ਫਟ ਆਪਣੀ ਕਾਰਜ ਤੋਂ ਛੁੱਟੀ ਕੀਤੀ ਜਾਊਗੀ। ਪਰ ਇਹ ਕਦੋਂ ਤੱਕ ਚੱਲੂਗਾ? ਇਹ ਕਦੋਂ ਤੱਕ ਇਹ ਗੱਲਾਂ ਸਾਡੇ ਖਾਸ ਕਰਕੇ ਜਿੰਨੇ ਉੱਥੇ ਸਾਡੇ ਆਪਣੇ ਸੋਹਣੇ ਵਤਨ ਦੇ ਵਿੱਚ ਬੈਠੇ ਆਪਣੇ, ਮੈਂ ਕਹੂੰਗਾ ਵੀ ਥੋੜਾ ਬੇਨਤੀ ਆਪਾਂ ਕਰ ਸਕਦੇ ਹਾਂ, ਜੇ ਇਸੇ ਤਰ੍ਹਾਂ ਕੋਈ ਗੱਲਬਾਤ ਸੱਚ ਦੀ ਗੱਲਬਾਤ ਕਰੂਗਾ, ਕੋਈ ਇੱਕ ਗੱਲ ਦੇ ਉੱਤੇ ਖੜਾ ਹੋ ਕੇ ਇੱਕ ਗੱਲਬਾਤ ਝੰਡਾ ਚੱਕੂਗਾ, ਪਰ ਉਹ ਕਿੱਦਾਂ ਇਸ ਚੀਜ਼ਾਂ ਦਾ ਉਹਨੂੰ ਫੇਸ ਕਰਨਾ ਪਊਗਾ, ਪਰ ਕਦੋਂ ਤੱਕ ਚੌਹਾਨ ਸਾਹਿਬ?
ਮੇਜਰ ਸਿੰਘ ਜੀ, ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹੋਵੇਗਾ ਜਿਸ ਤਰੀਕੇ ਨਾਲ ਇਹਨਾਂ ਲੋਕਾਂ ਨੇ ਹੁਣ ਦੁਬਾਰਾ ਭਰਤੀ ਕਰਨੀ ਸ਼ੁਰੂ ਕੀਤੀ ਸੀ।
ਬਿਲਕੁਲ।
ਉਸ ਉਸ ਭਰਤੀ ਦੇ ਵਿੱਚ ਜਿਹੜੇ ਸਾਡੇ ਵੀ ਕੌਮ ਦੇ ਲੋਕ ਹੈਗੇ ਆ, ਜਿਹੜੇ ਸਿੱਖ ਹੈਗੇ ਆ, ਉਹ ਕਿੰਨੇ ਮਾਣ ਦੇ ਨਾਲ ਅੱਗੇ ਹੋ ਹੋ ਕੇ ਇਹਨੂੰ ਫੇਰ ਚੁੱਕੀ ਉੱਪਰ ਚੁੱਕੀ ਜਾਂਦੇ ਹੈਗੇ ਆ।
ਹਾਂਜੀ। ਹੂੰ
ਤੇ ਇਹ ਜਿੰਨੇ ਜਿੰਨੇ ਪਿੱਠੂ ਹੈਗੇ ਆ, ਜਿਹੜੇ ਲੋਕਾਂ ਦੇ ਮੂੰਹ ਨੂੰ ਖੂਨ ਲੱਗਾ ਹੈਗਾ, ਔਰ ਜਿਹੜੇ ਇਹੋ ਜਿਹੜੀ ਲੁੱਟ ਖਸੁੱਟ ਦਾ, ਉਹ ਲੋਕਾਂ ਦੇ ਵਿੱਚ ਜੇ ਸੁਖਬੀਰ ਬਾਦਲ ਤਨਖਾਹੀਆ ਹੈਗਾ ਤੇ ਫਿਰ ਬਾਕੀ ਜਿਹੜੇ ਉਹਦੇ ਪਿੱਛੇ ਹੈਗੇ ਨੇ ਉਹ ਵੀ ਤਨਖਾਹੀਏ ਬਣ ਜਾਂਦੇ ਨੇ।
ਹੂੰ ਜੀ ਹਾਂਜੀ, ਉਹ ਵੀ ਤਨਖਾਹੀਏ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਉਹ
ਪਰ
ਜਿਹਨਾਂ ਲੋਕਾਂ ਦੀ ਜ਼ਮੀਰ ਹੀ ਮਰ ਗਈ ਉਹ ਹੋਵੇ, ਜਿਹੜੇ ਲੋਕਾਂ ਦੇ ਵਿੱਚ ਧਰਮ ਦੀ ਗੱਲ ਨਾ ਹੋਵੇ, ਕਹਿਣ ਨੂੰ ਅਸੀਂ ਕਹੀ ਜਾਣਾ ਹੈਗਾ ਨਾ ਕਿ ਅਸੀਂ ਬੜੀ ਇਸ ਗੱਲ ਦਾ ਸਤਿਕਾਰ ਕਰਦੇ ਹਾਂ, ਮਾਣ ਕਰਦੇ ਹਾਂ, ਜੇ ਉਹਨੂੰ ਮੰਨਣਾ ਹੀ ਨਹੀਂ ਹੈਗਾ ਤਾਂ ਮਾਣ ਸਤਿਕਾਰ ਕਿਸ ਗੱਲ ਦਾ ਹੈ?
ਹੂੰ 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 ਪਰ ਚੌਹਾਨ ਸਾਹਿਬ, ਜੇ ਹੁਣ ਜਾਂਦੇ ਜਾਂਦੇ, ਕਿਉਂ ਸਮਾਂ ਵੀ ਭੱਜਾ ਜਾ ਰਿਹਾ, ਪਰ ਜੇ ਆਪਾਂ ਗਿਆਨੀ ਹਰਪ੍ਰੀਤ ਹੋਣਾ ਦੀ ਹੁਣ ਆਪਾਂ ਗੱਲਬਾਤ ਕਰ ਲਈਏ, ਇੱਕ ਬਹੁਤ ਹੀ ਵਧੀਆ ਸਾਨੂੰ ਜਥੇਦਾਰ ਮਿਲੇ ਸੀ ਔਰ ਕੌਮ ਦੀ ਗੱਲਬਾਤ ਕਰਨ ਵਾਲੇ ਸੀ ਔਰ ਸੱਚੀ ਜੀ ਗੱਲ ਠੋਕ ਕੇ ਕਰਨ ਵਾਲੇ ਸੀ। ਪਰ ਜੇ ਹੁਣ ਅੱਜ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਖਤਮ ਕੀਤੀਆਂ ਗਈਆਂ ਆ, ਇਸ ਤੋਂ ਬਾਅਦ ਤੁਹਾਨੂੰ ਲੱਗਦਾ ਆ ਵੀ ਇਹ ਉਸੇ ਹੀ ਇੱਕ ਨਿਡਰ ਹੋ ਕੇ ਉਸੇ ਭਾਵਨਾ ਦੇ ਨਾਲ ਕੌਮ ਦੇ ਨਾਲ ਖੜੇ ਰਹਿਣਗੇ? ਤੁਹਾਨੂੰ ਕੀ ਲੱਗਦਾ ਜਾਂਦੇ ਜਾਂਦੇ?
ਇਹ ਦੇਖੋ ਮੇਜਰ ਸਿੰਘ ਦੀ ਗੱਲ ਇਹ ਹੈਗੀ ਆ, ਇਹ ਜਿਹੜੇ ਹਾਲਾਤ ਹੈ ਨਾ, ਹਾਲਾਤ ਕਈ ਵਾਰੀ ਬੰਦੇ ਨੂੰ ਮਜਬੂਰ ਕਰ ਦਿੰਦੇ ਆ।
ਹਾਂਜੀ। ਹੂੰ ਹੂੰ
ਇਹ ਹੁਣ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਤੇ ਡਿਪੈਂਡ ਕਰਦਾ ਹੈਗਾ ਵੀ ਉਹਨਾਂ ਦੇ ਪਿੱਛੇ ਕਿੰਨੇ ਕੁ ਅਸੀਂ ਲੋਕ ਸਪੋਰਟਰ ਹੈਗੇ ਆ।
ਹੂੰ ਹੂੰ
ਇਕੱਲੇ ਗੱਲਾਂ ਬਾਤਾਂ ਕਰਨ ਵਾਲੇ ਨਹੀਂ ਸਾਨੂੰ ਹੋਣਾ ਚਾਹੀਦਾ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹੂੰ
ਜੇ ਪਿੱਛੇ ਸਪੋਰਟ, ਪਬਲਿਕ ਸਪੋਰਟ ਹੋਏਗੀ ਤੇ ਫੇਰ ਤਾਂ ਪਿੱਛੇ ਨਹੀਂ ਹਟਣਗੇ ਉਹ।
ਹੂੰ ਹੂੰ
ਤੁਸੀਂ ਦੇਖੋ ਨਾ, ਤੁਸੀਂ ਭਾਈ ਰਣਜੀਤ ਸਿੰਘ ਬਣੇ ਸੀਗੇ, ਇਹਦੇ ਵਿੱਚ ਜਥੇਦਾਰ ਜਿਹੜੇ ਹੈਗੇ ਆ ਸਾਰੇ ਜਿਹੜੇ ਆ, ਉਹ ਇਹ ਨਹੀਂ ਵੀ ਉੱਥੇ ਨਿਕੰਮੇ ਆਉਂਦੇ ਰਹੇ, ਬਹੁਤ ਵਧੀਆ ਵੀ ਆਉਂਦੇ ਰਹੇ ਆ, ਜਿਨ੍ਹਾਂ ਚੋਂ ਹਰਪ੍ਰੀਤ ਸਿੰਘ ਹੋਣੀ ਹੈਗੇ ਆ, ਗਿਆਨੀ ਆਪਣੇ ਭਾਈ ਰਣਜੀਤ ਸਿੰਘ ਹੋਣੀ ਹੈਗੇ ਸੀਗੇ, ਜਿਨ੍ਹਾਂ ਨੇ ਕੌਮ ਦੇ ਲਈ ਫੈਸਲੇ ਕੀਤੇ, ਬੜੇ ਡਟ ਕੇ ਸਟੈਂਡ ਲਏ ਹੈਗੇ ਆ, ਠੋਕ ਕੇ ਲਏ ਆ।
ਆਹ ਬਿਲਕੁਲ। ਹੂੰ ਭਾਈ ਰਣਜੀਤ ਸਿੰਘ, ਬਿਲਕੁਲ ਜੀ, ਬਿਲਕੁਲ। ਠੋਕ ਕੇ ਠੋਕ ਕੇ ਕੀਤੇ, ਬਿਲਕੁਲ ਜੀ। ਹੂੰ
ਪਰ ਜੇ ਅਸੀਂ ਜਿਹੜੀ ਸਾਡੀ ਜਿਹੜੀ ਸਾਡੀ ਆਪਣੀ ਜ਼ਿੰਮੇਵਾਰੀ ਵੀ ਹੈ ਨਾ, ਜੇ ਅਸੀਂ ਇਕੱਲੇ ਗਿਆਨੀ ਹਰਪ੍ਰੀਤ ਸਿੰਘ ਵੱਲ ਦੇਖਦੇ ਰਹੀਏ ਤੇ ਫਿਰ ਮੇਜਰ ਸਿੰਘ ਜੀ ਕੁਝ ਨਹੀਂ ਹੋਣਾ ਹੈਗਾ।
ਹੂੰ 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 ਬਿਲਕੁਲ ਬਿਲਕੁਲ। ਸਾਡਾ ਵੀ ਅਖਲਾਕੀ ਫਰਜ਼ ਆ ਤੇ ਖਾਸ ਕਰਕੇ ਮੈਂ ਚੌਹਾਨ ਸਾਹਿਬ ਹੁਣ ਅੱਜ ਦਾ ਪ੍ਰੋਗਰਾਮ ਜਿਹੜਾ ਆ ਆਪਾਂ ਹਲਕਾ ਫੁਲਕਾ ਜਿਹਾ ਕੀਤਾ ਤੇ ਖਾਸ ਕਰਕੇ ਅਸੀਂ ਵੀ ਸੱਤ ਸਮੁੰਦਰੋਂ ਪਾਰ ਬੈਠੇ ਆ ਤੇ ਆਹ ਜਿਹੜੀ ਗੱਲਬਾਤ ਹੋਈ ਆ, ਕਦੋਂ ਤੱਕ ਅਸੀਂ ਥੋੜਾ ਜਿਹਾ ਆਪਣੇ ਫਰਜ਼, ਖਾਸ ਕਰਕੇ ਆਪਾਂ ਸਿੱਖ ਕੌਮ ਨੂੰ ਆਪਾਂ ਆਪਣੇ ਦਾਇਰੇ ਵੱਲੋਂ ਇੱਕ ਬੇਨਤੀ ਕਰ ਸਕਦੇ ਹਾਂ, ਥੋੜਾ ਜਿਹਾ ਆਪਣੇ ਫਰਜ਼ ਪਛਾਣੋ, ਥੋੜਾ ਜਿਹਾ ਕੌਮ ਆਪਣੀ ਸੋਚੇ ਔਰ ਮੱਤ ਦੇ ਨਾਲ ਚੱਲੇ ਤੇ ਕਿੱਥੇ ਗੱਲਬਾਤ ਚੱਲ ਰਹੀ ਤੇ ਕਿੱਥੋਂ ਗੱਲ ਗਲਤ ਆ ਸੋਚਣਾ ਤੁਹਾਡੇ ਤੱਕ ਇੱਕ ਕੁਐਸਚਨ ਆ ਤੁਹਾਡੇ ਸਾਰਿਆਂ ਲਈ ਜਿੰਨੇ ਤੁਸੀਂ ਮੈਨੂੰ ਦੇਖ ਰਹੇ ਆ ਜਾਂ ਸੁਣ ਰਹੇ ਆ। ਮੈਂ ਜਾਂਦੇ ਜਾਂਦੇ ਹੁਣ ਚੌਥਾ ਥਾਂ ਤੋਂ ਛੁੱਟੀ ਲੈਣੀ ਹੈ, ਹੋਰ ਕੋ ਕਹਿਣਾ ਜਾਂਦੇ ਜਾਂਦੇ?
ਮੈਂ ਬਸ ਇਹੀ ਕਹਿਣਾ ਚਾਹਾਂਗਾ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਜੇ ਆਪਾਂ ਚਾਹੁੰਦੇ ਹੈਗੇ ਵੀ ਡਟ ਕੇ ਸਟੈਂਡ ਰੱਖਣ, ਉਹ ਆਪਣਾ ਬੋਲਣ ਉਹ, ਤੇ ਸਾਨੂੰ ਨਾਲ ਖੜੇ ਹੋਣਾ ਪੈਣਾ ਤੇ ਸਾਰਾ ਕੰਮ ਹੋ ਸਕਦਾ ਹੈਗਾ।
ਹੂੰ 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 ਬਿਲਕੁਲ
ਜਿੰਨੀ ਦੇਰ ਤੱਕ ਕੌਮ ਜਿਹੜੀ ਆ ਇਹੋ ਜਿਹੇ ਜਿਹੜੇ ਸਾਨੂੰ ਵਿੱਚ ਲੀਡਰ ਆਉਂਦੇ ਹੈਗੇ ਆ, ਜੇ ਅਸੀਂ ਉਹਨਾਂ ਨੂੰ ਸਪੋਰਟ ਨਹੀਂ ਕਰਾਂਗੇ ਤਾਂ ਉਹ ਚੁੱਪ ਕਰਕੇ ਉਹ ਵੀ ਘਰ ਬਹਿ ਜਾਣਗੇ।
ਠੀਕ ਆ, ਠੀਕ ਆ ਚੌਹਾਨ ਸਾਹਿਬ,
ਤੇ ਸਾਨੂੰ ਸਾਡਾ ਫਰਜ਼ ਬਣਦਾ ਹੈਗਾ ਅਸੀਂ ਡਟ ਕੇ ਸਪੋਰਟ ਕਰੀਏ ਤਾਂ ਕਿ ਇਸ ਲੋਟੂ ਲਾਣੇ ਤੋਂ ਆਪਣਾ ਛੁਟਕਾਰਾ ਹੋ ਸਕੇ।
ਬਿਲਕੁਲ। ਹੂੰ ਚਲੋ ਠੀਕ ਆ, ਤੇ ਆਪਾਂ ਚੌਹਾਨ ਸਾਹਿਬ ਆਪਾਂ ਇੱਥੋਂ ਆਪਣਾ ਕਾਰਜ ਕਰਤਾ ਤੇ ਬਾਕੀ ਸਮੇਂ ਦੇ ਗਰਭ ਦੇ ਵਿੱਚ ਤੇ ਤੁਹਾਤੋਂ ਇੱਥੋਂ ਮੈਂ ਹੁਣ ਇਜਾਜ਼ਤ ਲੈਣੀ ਆ। ਮੇਰੇ ਵੱਲੋਂ ਤੁਹਾਨੂੰ ਦੋਵੇਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।